ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਸੱਜਣਾਂ ਦਾ ਸਵਾਗਤ ਹੈ ਜੀ ਆਪਣੇ YouTube channel ਤੇ Facebook page ਤੇ। ਅੱਜ ਦੀ ਜੋ ਸੱਜਣੋ ਆਪਣੀ ਵੀਡੀਓ ਦਾ ਮੇਨ ਟੌਪਿਕ ਰਹੂਗਾ ਜੀ ਸਾਈਲੇਜ ਤੇ ਮੱਕੀ ਦਾ ਅਚਾਰ, ਜਿਸ ਤੇ ਕਿ ਕਾਫੀ ਸੱਜਣ ਕਮੈਂਟਸ ਵੀ ਕਰਦੇ ਰਹਿੰਦੇ ਆ ਤੇ ਆਪਣੇ ਆਪਣੇ ਸੁਝਾਅ ਦਿੰਦੇ ਰਹਿੰਦੇ ਵੀ ਜੋ ਮੱਝਾਂ ਦੇ ਵਿੱਚ ਇਸ ਦੇ ਨੁਕਸਾਨ ਆ ਜਾਂ ਫਾਇਦੇ। ਸੋ ਮੇਰੀ ਇਸ ਦੇ ਸੰਬੰਧੀ ਕੀ ਥਿੰਕਿੰਗ ਆ, ਉਸ ਸੰਬੰਧੀ ਅੱਜ ਆਪਾਂ ਵਿਚਾਰ ਚਰਚਾ ਕਰਾਂਗੇ, ਕਿਉਂਕਿ ਮੱਝਾਂ ਦੇ ਵਿੱਚ ਜੋ ਸਾਈਲੇਜ ਆ ਸੱਜਣੋ, ਕਾਫੀ ਸੱਜਣ ਇਹਨਾਂ ਨੂੰ ਯੂਜ਼ ਵੀ ਕਰ ਰਹੇ ਆ ਅਤੇ ਕਾਫੀ ਸੱਜਣ ਇੱਕ ਵਾਰ ਯੂਜ਼ ਕਰਕੇ ਛੱਡ ਚੁੱਕੇ ਆ ਵੀ ਇਸ ਦੇ ਮੱਝਾਂ ਵਿੱਚ ਮੱਝਾਂ ਦੇ ਵਿੱਚ ਸਾਈਲੇਜ ਦੇ ਨੁਕਸਾਨ ਆ ਫਾਇਦੇ ਦੀ ਥਾਂ। ਉਸ ਸੰਬੰਧੀ ਆਪਾਂ ਵਿਚਾਰ ਕਰਾਂਗੇ। ਪਹਿਲਾਂ ਤਾਂ ਜੋ ਮੇਰੀ ਥਿੰਕਿੰਗ ਆ ਸੱਜਣੋ, ਅਚਾਰ ਦੇ ਸੰਬੰਧੀ, ਜੋ ਮੱਕੀ ਦਾ ਆਪਾਂ ਅਚਾਰ ਪਾਉਂਦੇ ਹਾਂ, ਮੱਝਾਂ ਦੇ ਲਈ ਮੇਰੇ ਹਿਸਾਬ ਨਾਲ ਨੁਕਸਾਨਦਾਇਕ ਨਹੀਂ ਹੈਗਾ। ਮੈਂ ਬਾਕੀ ਹੁਣ ਆਪਾਂ ਵਿਸ਼ੇਸ਼ ਗੱਲਬਾਤ ਕਰਾਂਗੇ ਇਸ ਸੰਬੰਧੀ। ਜਿਹੜੇ ਸੱਜਣ ਨਵੇਂ ਆਏ ਆਪਣੇ ਫੇਸਬੁੱਕ ਪੇਜ ਤੇ YouTube channel ਤੇ, ਉਹ ਆਪਾਂ ਨੂੰ ਫੋਲੋ ਤੇ ਸਬਸਕ੍ਰਾਈਬ ਕਰਨਾ ਜੀ। ਤੇ ਬਾਕੀ ਹੁਣ ਆਪਾਂ ਚਲੋ ਆਪਣੀ ਵਿਚਾਰ ਚਰਚਾ ਸ਼ੁਰੂ ਕਰਦੇ ਹਾਂ ਜੀ। ਮੇਰਾ ਓਪੀਨੀਅਨ ਇਹ ਹੈ ਜੀ ਵੀ ਜੋ ਸਾਈਲੇਜ ਆ ਮੱਕੀ ਦਾ, ਮੱਝਾਂ ਦੇ ਵਿੱਚ ਵੀ ਫਾਇਦੇਮੰਦ ਆ, ਸਿਰਫ ਗਾਈਆਂ ਲਈ ਨਹੀਂ। ਤੇ ਉਸਦੇ ਨੁਕਸਾਨ ਜੋ ਪਸ਼ੂਆਂ ਦੇ ਵਿੱਚ ਹੁੰਦੇ, ਉਸ ਦਾ ਰੀਜ਼ਨ ਆਪਾਂ ਸਟੈਪ ਬਾਏ ਸਟੈਪ ਦੱਸਣ ਦੀ ਕੋਸ਼ਿਸ਼ ਕਰਾਂਗੇ ਵੀ ਕਿਉਂ ਪਸ਼ੂਆਂ ਮੱਝਾਂ ਦੇ ਲਈ ਨੁਕਸਾਨਦਾਇਕ ਆ। ਪਹਿਲੀ ਗੱਲ ਤਾਂ ਸੱਜਣੋ ਇਹ ਹੈ ਵੀ ਜੋ ਅਚਾਰ ਆ ਉਹ ਇੱਕ ਐਨਰਜੀ ਦਾ ਸੋਰਸ ਆ। ਪਸ਼ੂਆਂ ਨੂੰ protein, carbohydrates and other source ਜੋ ਕਿ ਪਸ਼ੂਆਂ ਨੂੰ ਸਾਈਲੇਜ ਤੋਂ ਮਿਲਦੇ ਆ। ਬਾਕੀ ਜੇ ਆਪਾਂ ਗੱਲ ਕਰੀਏ ਵੀ ਜੋ ਅਚਾਰ ਦੀ ਮੰਨ ਕੇ ਚੱਲੋ ਵੀ ਪਿੱਟ ਬਣਾਏ ਜਾਂਦੇ ਆ, ਇਸ ਨੂੰ ਸਾਲ ਭਰ ਲਈ ਸਟੋਕ ਕੀਤਾ ਜਾਂਦਾ, ਉਸ ਦਾ ਰੀਜ਼ਨ ਇਹ ਹੈ ਜੋ ਇਸ ਦੀ ਮੇਨਲੀ ਜ਼ਰੂਰਤ ਪਈ ਸੋ ਅਦਰ ਕੰਟਰੀ, ਫੋਰਨ ਕੰਟਰੀਜ਼ ਜਿਵੇਂ ਹੋਊਗਾ, ਜਿੱਥੇ ਕਿ ਠੰਡ ਜ਼ਿਆਦਾ ਹੋਣ ਕਰਕੇ ਹਰੇ ਚਾਰੇ ਦਾ ਪ੍ਰਬੰਧ ਪਸ਼ੂਆਂ ਲਈ ਨਹੀਂ ਕੀਤਾ ਜਾਂਦਾ ਸੀ। ਉਸ ਕਰਕੇ ਪਸ਼ੂਆਂ ਦੇ ਲਈ ਉਹਨਾਂ ਨੇ ਤਕਨੀਕ ਯੂਜ਼ ਕੀਤੀ ਵੀ ਸਾਲ ਭਰ ਲਈ ਆਪਾਂ ਸਟੋਕ ਕਰੀਏ, ਉਸ ਨੂੰ ਸਾਈਲੇਜ ਬਣਾ ਕੇ ਪਸ਼ੂਆਂ ਦੀ ਯੂਜ਼ ਕੀਤਾ ਜਾਂਦਾ ਸੀ। ਅਤੇ ਆਪਣੇ ਵੀ ਸੱਜਣ ਹੁਣ ਕਾਫੀ ਇਸ ਨੂੰ ਯੂਜ਼ ਕਰਨ ਲੱਗ ਗਏ। ਗਾਈਆਂ ਦੇ ਵਿੱਚ ਕਾਫੀ ਬੈਨੀਫਿਟਸ ਇਸਦੇ ਦੱਸੇ ਜਾਂਦੇ ਅਤੇ ਹੈ ਮੱਝਾਂ ਵਿੱਚ ਵੀ। ਮੱਝਾਂ ਦੇ ਵਿੱਚ ਜੋ ਨੁਕਸਾਨ ਇਸਦੇ ਇਸ ਲਈ ਹੋ ਜਾਂਦੇ ਆ, ਪਹਿਲੇ ਨੰਬਰ 'ਤੇ ਤਾਂ ਇਹ ਵੀ ਜਿਹੜੇ ਸੱਜਣ ਅਚਾਰ ਨੂੰ ਪਹਿਲੀ ਵਾਰ ਬੀਜਦੇ ਆ, ਸਹੀ ਸਟੇਜ 'ਤੇ ਆਪਾਂ ਅਚਾਰ ਮੱਕੀ ਦਾ ਜਿਹੜਾ ਉਸ ਦੀ ਕਟਾਈ ਨਹੀਂ ਕਰਦੇ। ਉਸ ਤੋਂ ਬਾਅਦ ਜੋ ਆਪਾਂ ਉਸ ਦੀ ਲਤੜਾਈ ਕਰਦੇ ਹਾਂ ਅਚਾਰ ਦੀ, ਉਹ ਪ੍ਰੋਪਰ ਤਰੀਕੇ ਨਾਲ ਨਹੀਂ ਹੁੰਦੀ, ਜਿਹਦੇ ਕਰਕੇ ਅਚਾਰ ਦੇ ਵਿੱਚ ਨਮੀ ਦੀ ਮਾਤਰਾ ਜਦੋਂ ਰਹਿ ਜਾਂਦੀ ਆ, ਉਹਦੇ ਕਰਕੇ ਵੀ ਅਚਾਰ ਨੂੰ ਉੱਲੀ ਰੋਗ ਜੋ ਕਿ ਪੈ ਜਾਂਦਾ, ਜਿਹੜਾ ਕਿ ਜਦੋਂ ਪਸ਼ੂ ਉਸ ਨੂੰ ਖਾਂਦੇ ਆ ਉਹ ਟੌਕਸਿਨ ਕ੍ਰੀਏਟ ਕਰਦਾ ਪਸ਼ੂ ਦੇ ਰਿਊਮਨ 'ਚ ਜਾ ਕੇ, ਜਿਹੜਾ ਕਿ ਪਸ਼ੂਆਂ ਦੀ ਪ੍ਰੋਡਕਸ਼ਨ 'ਤੇ ਆਲ ਓਵਰ ਹੈਲਥ 'ਤੇ ਵੀ ਉਹ ਨੁਕਸਾਨ ਕਰਦਾ। ਅਤੇ ਜੋ ਕਾਫੀ ਸੱਜਣ ਕਹਿੰਦੇ ਵੀ ਜੋ ਸਾਈਲੇਜ ਦੇ ਵਾਲੇ ਪਸ਼ੂ ਆ ਉਹਨਾਂ ਦੇ ਦੁੱਧ ਵਿੱਚੋਂ ਵੀ ਸਮੈਲ ਆਉਂਦੀ, ਉਸਦਾ ਰੀਜ਼ਨ ਇਹੀ ਹੁੰਦਾ ਵੀ ਜੋ ਉਸਦੇ ਵਿੱਚ ਟੌਕਸਿਨ ਹੁੰਦਾ। ਬਾਕੀ ਉਹ ਸਹੀ ਸਟੇਜ 'ਤੇ ਆਪਾਂ ਅਚਾਰ ਨਹੀਂ ਪਾਉਂਦੇ ਅਤੇ ਪ੍ਰੋਪਰ ਸਾਇੰਟੀਫਿਕ ਤਰੀਕੇ ਦੇ ਨਾਲ ਆਪਾਂ ਅਚਾਰ ਨੂੰ ਸਟੋਕ ਕਰਕੇ ਨਹੀਂ ਰੱਖਦੇ ਪਿੱਟਾਂ ਦੇ ਵਿੱਚ, ਤਾਂ ਉਹਦੇ ਕਰਕੇ ਵੀ ਹੋ ਜਾਂਦਾ। ਅਤੇ ਬਾਕੀ ਵੱਖ ਵੱਖ ਬੀਜ ਹੁੰਦੇ ਜਿਹੜੇ ਮੱਕੀ ਦੇ, ਉਹਨਾਂ ਦੀ ਕੁਆਲਿਟੀ 'ਤੇ ਵੀ ਨਿਰਭਰ ਕਰਦਾ ਸਾਈਲੇਜ। ਅਤੇ ਬਾਕੀ ਰੀਜ਼ਨ ਇਹਦਾ ਇਹ ਵੀ ਬਣ ਜਾਂਦਾ ਵੀ ਆਪਾਂ ਜਿਹੜੇ ਅਚਾਰ ਉਸ ਨੂੰ ਥੱਲੇ ਟੋਏ ਪੱਟ ਕੇ ਜਦੋਂ ਪਾਉਂਦੇ ਹਾਂ, ਉਹਦੇ ਵਿੱਚ ਜਦੋਂ ਬਾਰਿਸ਼ ਆਉਂਦੀ, ਕਈ ਵਾਰੀ ਟੋਇਆਂ 'ਚ ਪਾਣੀ ਖੜ੍ਹ ਜਾਂਦਾ, ਜਿਹਦੇ ਕਰਕੇ ਅਚਾਰ ਛੇਤੀ ਖਰਾਬ ਹੋ ਜਾਂਦਾ। ਜਦੋਂ ਖਰਾਬ ਅਚਾਰ ਆਪਾਂ ਕੋਈ ਵੀ ਚੀਜ਼ ਪਸ਼ੂ ਨੂੰ ਪਾਵਾਂਗੇ ਤਾਂ ਉਸਦੇ ਨੁਕਸਾਨ ਹੋਣੀ ਆ। ਹੁਣ ਆਪਾਂ ਗੱਲ ਕਰੀਏ ਬਈ ਜੋ ਪਹਿਲਣ ਝੋਟੀਆਂ।